ਨੇ। ਲੈ ਵੀ ਅਮਰੀਕ, ਉਹ ਲੋਕਾਂ ਨੇ ਨੂੰ ਟੈਲੀਵਿਜ਼ਨ ਤੇ ਦੇਖਿਆ, ਉਹ ਲੀਗ ਖੇਡਿਆ, ਪਰ ਦੂਜੇ ਪਾਸੇ
ਢੋਲੀ, ਉਹ ਬਾਈ ਢੰਡੋਲੀ ਵਾਲਾ ਪਰਦੀਪ ਤੂਫਾਨ ਆਇਆ, ਉਹ ਤਾੜੀ ਤੋਂ ਬਣਦੀ ਐ। ਇਹ ਤੁਹਾਡੀਆਂ ਦੁਆਵਾਂ ਨੇ, ਇਹ ਤੁਹਾਡਾ ਪਿਆਰ ਆ ਤੇ ਆ ਝੋਟੇ ਦਾ ਜਿਗਰਾ ਹੈ, ਕਿਉਂਕਿ ਜਦੋਂ ਜਲੰਧਰ ਇਹਦਾ ਪਤਾ ਲੱਗਿਆ ਤੇ ਮੈਂ ਖੁਦ ਰੋਂਦਾ ਆਇਆ ਸਾਰੇ ਰਾਹ। ਡਾਕਟਰ ਨੇ ਪਤਾ ਕੀ ਆਖਿਆ? ਜਦੋਂ ਡਾਕਟਰ ਨੂੰ ਪਰਸਨਲੀ ਮਿਲੇ, ਡਾਕਟਰ ਕਹਿੰਦਾ ਇੱਕ ਗਿੱਟੇ ਦੀ ਜਿਹੜੀ ਮੇਨ ਹੱਡੀ ਹੁੰਦੀ ਆ ਉਹ ਕਿਤੇ ਗੁੰਮ ਗਈ ਆ, ਗੱਡੀ ਦੇ ਵਿੱਚ ਹੀ ਰਹਿ ਗਈ ਆ। ਡਾਕਟਰ ਆਪ ਦਿਲ ਛੱਡ ਗਏ ਸੀਗੇ, ਪਰ ਇਹ ਝੋਟੇ ਨੇ ਦਿਲ ਨਹੀਂ ਛੱਡਿਆ। ਪ੍ਰਦੀਪ ਹੋਣੀ ਲੱਖੇ ਹੋਣੀ ਨੂੰ ਕਹਿੰਦੇ ਰਹੇ।
ਦੋਵੇਂ ਟੀਮਾਂ ਲਾਈਨ ਅਪ ਹੋ ਲੈਣ ਜੀ, ਦੋਵੇਂ ਟੀਮਾਂ ਜਾਣ ਪਹਿਚਾਣ ਕੀਤੀ ਜਾਣੀ ਹੈ, ਦੋਵੇਂ ਟੀਮਾਂ ਲਾਈਨ ਅਪ ਕਰ ਲਓ ਜੀ।
ਲਾਈਨ ਅਪ ਹੋ ਜਾਣ ਟੀਮਾਂ ਦੋਨੇ। ਜਿਹੜਾ ਅਗਲਾ ਮੈਚ ਖੇਡਿਆ ਜਾਣਾ ਦਿੜਬਾ ਮੰਡੀ ਤੇ ਭੁੱਚੋ, ਇਹ ਟੀਮਾਂ ਗਰਾਊਂਡ ਦੇ ਲਾਗੇ ਆ ਜਾਣ। ਦਿੜਬਾ ਮੰਡੀ ਤੇ ਭੁੱਚੋ, ਤੇ ਲਾਸਟ ਮੈਚ ਹੋਣਾ ਕਹਿੰਦੇ ਘਾਂਗਾ ਤੇ ਬਾਬਾ ਕਰਤਾਰ ਦਾਸ ਜੱਖੇਪੜ ਪਿੰਡ ਦਾ। ਇਹ ਪਹਿਲੇ ਰਾਊਂਡ ਦੇ ਮੈਚ ਖੇਡੇ ਜਾਣਾ। ਲਾਈਨ ਅਪ ਹੋ ਜਾਣ ਟੀਮਾਂ। ਲੈ ਵੀ ਬਾਈ ਲਾਈਨ ਅਪ।
ਬੇਨਤੀ ਆਓ ਵੀਰ ਬਣ ਕੇ ਬਸ ਜਲਦੀ ਤੋਂ ਜਲਦੀ ਸੋਹਣੇ ਦੇ ਪੁੱਤ ਮਾਵਾਂ ਦੇ, ਓਏ ਆ ਗਿਆ
ਓ ਪਰਦੀਪ ਤੂਫਾਨ ਆ ਗਿਆ, ਪਰਦੀਪ ਤੂਫਾਨ ਆ ਗਿਆ ਢੰਡੋਲੀ ਵਾਲਾ। ਇਹਦੀਆਂ ਵੀ ਕਹਿੰਦੇ ਗੱਲਾਂ ਓਏ ਦੂਰ ਦਰਾਡੇ ਚੱਲੀਆਂ ਨੇ। ਲੈ ਵੀ ਅਮਰੀਕ, ਓਏ ਲੋਕਾਂ ਨੇ ਨੂੰ ਟੈਲੀਵਿਜ਼ਨ ਤੇ ਦੇਖਿਆ, ਉਹ ਲੀਗ ਖੇਡਿਆ, ਪਰ ਦੂਜੇ ਪਾਸੇ
ਓ ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ, ਨਹੀਂ ਉਹ ਰਿਸ। ਆਓ ਕਹਿੰਦੇ ਪ੍ਰਦੀਪ ਢੰਡੋਲੀ ਵਾਲਾ ਇੱਕ ਆਇਆ, ਦੋ ਕਦਮ ਚੱਲ ਕੇ ਜਦੋਂ ਕੋਲੇ ਆਇਆ, ਇੱਕ ਹੀ ਗੱਲ ਆਖੀ, ਕਹਿੰਦਾ ਬਾਈ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੀ ਟੀਮ ਵੱਲੋਂ ਆਹ ਲੋਕਾਂ ਦਾ ਧੰਨਵਾਦ ਕਰਦੇ ਹੋ, ਇਹਨਾਂ ਦੀਆਂ ਦੁਆਵਾਂ ਨੇ, ਦੁਆਵਾਂ ਨੇ ਮੈਨੂੰ ਬਚਾਇਆ, ਇਹਨਾਂ ਦੀਆਂ ਦੁਆਵਾਂ ਨੇ ਮੈਨੂੰ ਬਚਾਇਆ। ਆਓ ਜਦੋਂ ਕਹਿੰਦੇ ਡਾਕਟਰ ਆਪਰੇਸ਼ਨ ਕਰਨ ਤੋਂ ਪਹਿਲਾਂ ਟਾਈਮ ਤੇ ਕਹਿ ਦੇਣ ਵੀ ਇਹਦੀ ਪੇ ਮੇਨ ਹੱਡੀ ਹੈ ਨਹੀਂ ਗਿੱਟੇ ਦੇ, ਉਹ ਕੀ ਬੀਤਦੀ ਆ ਬਿਲਾਂ ਤੇ, ਉਹ ਕੀ ਬੀਤਦੀ ਆ ਪਰਿਵਾਰ ਤੇ। ਡਾਕਟਰਾਂ ਨੇ ਖੁਦ ਲੱਖੇ ਨੂੰ, ਪ੍ਰਦੀਪ ਨੂੰ ਕੋਲ ਬੁਲਾ ਕੇ ਕਹਿਤਾ ਸੀ ਵੀ ਇਹਦੇ ਪੈਰ ਨਹੀਂ ਚੱਲ ਸਕਦੇ, ਪਰ ਜਦੋਂ ਲੋਕ ਦੁਆਵਾਂ ਕਰਦੇ ਆ ਸਾਰਾ ਕੁਝ ਚੱਲ ਸਕਦਾ।
ਉਹ ਬਾਈ ਐ ਨਾ ਬੋਲਿਆ ਕਰੋ ਮੈਚ ਤੇ ਭਰਾ ਬਣ ਕੇ ਜਦੋਂ ਗੱਲ ਚੱਲਦੀ ਐ।
ਜਾਂ ਜਾਂ ਗੱਲ ਟਿਕਾਣੇ ਲਾ ਦਿਆ ਕਰੋ ਵੀਰੇ। ਕਹਿੰਦੇ ਵੱਡੇ ਮੇਲੇ ਤੇ ਉਧਰ ਕਹਿੰਦੇ ਲੱਖਾ ਢੰਡੋਲੀ ਵਾਲਾ, ਨਾਲ ਕਹਿੰਦੇ ਪ੍ਰਦੀਪ ਕੁਮਾਰ ਬੱਬੂ ਆਇਆ ਹੋਇਆ। ਢੰਡੋਲੀ ਦੀ ਟੀਮ ਦਾ ਦਿਲੋਂ ਧੰਨਵਾਦ ਹੈ। ਬੱਬੂ ਲੱਖਿਆ ਜਿਉਂਦੇ ਰਹੋ। ਉਹ ਜਿਨ੍ਹਾਂ ਨੇ ਭਰਾ ਭਰਾ ਬਰਾਬਰ ਦਾ ਕਰ ਲਿਆ, ਉਹ ਜਿਨ੍ਹਾਂ ਨੇ ਭਰਾ ਬਰਾਬਰ ਦਾ ਕਰ ਲਿਆ, ਉਹ ਜਿਨ੍ਹਾਂ ਨੇ ਕਹਿੰਦੇ ਪ੍ਰਦੀਪ ਤੂਫਾਨ ਬਰਾਬਰ ਦਾ ਕਰ ਲਿਆ। ਓਏ ਕਹਿੰਦੇ ਦੀਪਕ।